ਇਸ ਘਟਨਾ ਦੇ ਅੰਦਰੂਨੀ ਸੱਚ ਤੇ ਕੌੜੇ ਸੱਚ ਤੇ ਗੱਲ ਕਰਨ ਲੱਗੇ ਆਂ, ਕਿਉਂਕਿ ਜਿਸ ਤਰ੍ਹਾਂ ਇੱਕ ਮਾਡਲ, ਇੱਕ ਡਾਂਸਰ ਕੁੜੀ ਦਾ ਵਿਆਹ ਦੇ ਵਿੱਚ ਬਰਾਤੀਆਂ ਦੇ ਨਾਲ ਰੌਲਾ ਪਿਆ, ਚਾਰ ਚਫੇਰੇ ਵੀਡੀਓ ਵਾਇਰਲ ਹੋ ਰਹੀ ਆ, ਵੱਡੀ ਚਰਚਾ ਹੋ ਰਹੀ ਆ। ਕੋਈ ਕਹਿ ਰਿਹਾ ਕਿ ਕੁੜੀ ਨੇ ਗਾਲਾਂ ਕੱਢੀਆਂ, ਕੁੜੀ ਨੇ ਗਲਤ ਕੀਤਾ। ਕੋਈ ਕਹਿ ਰਿਹਾ ਕਿ ਬਰਾਤੀਆਂ ਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਪਹਿਲਾਂ ਕੁੜੀ ਨੂੰ ਗਲਤ ਹਰਕਤਾਂ ਕੀਤੀਆਂ ਤੇ ਉਹ ਗਲਤ ਨੇ। ਪਰ ਅਸਲ ਸੱਚ ਕੀ ਹੈ, ਉਹਦੇ ਤੇ ਗੱਲ ਕਰਦੇ ਹਾਂ। ਪਹਿਲਾਂ ਤਾਂ ਦੇਖੋ ਜੀ, ਦੋਨਾਂ ਧਿਰਾਂ ਦਾ ਪੱਖ ਸੁਣ ਲਓ। ਕੁੜੀ ਇਹ ਕਹਿ ਰਹੀ ਹੈ ਕਿ ਸਾਡਾ ਕੰਮ ਹੈ ਸਟੇਜ ਦੇ ਉੱਪਰ dance ਕਰਨਾ, ਅਸੀਂ ਵਿਆਹਾਂ ਦੇ ਵਿੱਚ ਜਾਂਦੇ ਹਾਂ ਤੇ ਇਸ ਵਿਆਹ ਤੇ ਵੀ ਗਏ ਸੀ, ਔਰ ਉੱਥੇ ਕੁੜੀ ਕਹਿ ਰਹੀ ਹੈ ਕਿ ਰੌਲਾ ਇਸ ਕਰਕੇ ਪੈ ਗਿਆ ਕਿਉਂਕਿ ਕੁਝ ਜਿਹੜੇ ਨੱਚਣ ਵਾਲੇ ਸੀ ਉਹ ਸ਼ਰਾਬੀ ਸੀਗੇ ਤੇ ਸ਼ਰਾਬ ਪੀਤੀ ਜਦੋਂ ਮੈਂ ਸਟੇਜ ਤੇ ਨੱਚ ਰਹੀ ਸੀ ਤਾਂ ਮੈਨੂੰ ਉਹ ਇਸ਼ਾਰੇ ਕਰ ਕਰਕੇ ਥੱਲੇ ਆ ਕੇ ਉਹਨਾਂ ਦੇ ਨਾਲ ਨੱਚਣ ਨੂੰ ਕਹਿ ਰਹੇ ਸੀ। ਉਹ ਕਹਿੰਦੀ ਜਦੋਂ ਮੈਂ ਉਹਨਾਂ ਦੇ ਇਸ਼ਾਰਿਆਂ ਵੱਲ ਗੌਰ ਨਹੀਂ ਕੀਤੀ ਤਾਂ ਉਹਨਾਂ ਚੋਂ ਕਈ ਗਲਤ ਇਸ਼ਾਰੇ ਕਰਨ ਲੱਗ ਪਏ ਤੇ ਫਿਰ ਇੱਕ ਦੋ ਜਣਿਆਂ ਨੇ ਕਹਿੰਦੀ ਮੈਨੂੰ ਗਾਲ ਤੱਕ ਕੱਢ ਦਿੱਤੀ ਕਿ ਵੀ ਤੂੰ ਥੱਲੇ ਆ ਕੇ ਨੱਚਦੀ ਕਿਉਂ ਨਹੀਂ। ਕਹਿੰਦੀ ਮੈਂ ਇਹ ਵੀ ਕਿਹਾ ਕਿ ਮੈਂ ਸਟੇਜ ਤੇ ਨੱਚੂੰਗੀ, ਜੇਕਰ ਕੋਈ ਔਰਤਾਂ ਵਗੈਰਾ ਤੁਹਾਡੇ ਨਾਲ ਥੱਲੇ ਨੱਚਦੀਆਂ ਹੁੰਦੀਆਂ ਤਾਂ ਮੈਂ ਥੱਲੇ ਆ ਕੇ ਵੀ ਨੱਚ ਸਕਦੀ ਸੀ, ਪਰ ਮੈਂ ਫਿਲਹਾਲ ਸਟੇਜ ਤੇ ਹੀ ਨੱਚੂੰਗੀ। ਉਹ ਕਹਿੰਦੀ ਇੰਨੇ ਤੋਂ ਉਹ ਭੜਕ ਗਏ, ਗਾਲਾਂ ਕੱਢਣ ਲੱਗੇ। ਫੇਰ ਕਹਿੰਦੀ ਵੀ ਜਦੋਂ ਉਹਨਾਂ ਨੇ ਮੇਰੀ ਬੇਇੱਜ਼ਤੀ ਕਰਨੀ ਸ਼ੁਰੂ ਕੀਤੀ, ਇੱਥੋਂ ਤੱਕ ਕਿ ਮੈਨੂੰ ਚੱਕ ਕੇ ਤੇ ਗਲਾਸ ਤੱਕ ਮਾਰੇ, ਜੋ ਵੀਡੀਓ 'ਚ ਨਜ਼ਰ ਆ ਰਹੇ ਨੇ, ਤਾਂ ਉਹ ਕੁੜੀ ਕਹਿੰਦੀ ਫਿਰ ਮੈਨੂੰ ਵੀ ਗੁੱਸਾ ਚੜ੍ਹ ਗਿਆ ਤੇ ਫਿਰ ਮੈਂ ਵੀ ਗੁੱਸੇ 'ਚ ਜੋ ਮੂੰਹ ਆਇਆ ਬੋਲੀ ਆ। ਤੇ ਦੂਜੇ ਪਾਸੇ ਉਹ ਜਿਹੜੇ ਨੇ ਉਹ ਕਹਿ ਰਹੇ ਨੇ ਵੀ ਇਹ ਕੁੜੀ ਨੇ ਪਹਿਲਾਂ ਸਾਨੂੰ ਗਲਤ ਬੋਲਿਆ, ਪੁੱਠਾ ਬੋਲਿਆ, ਗਾਲਾਂ ਕੱਢੀਆਂ ਤੇ ਅਸੀਂ ਬਾਅਦ ਦੇ ਵਿੱਚ ਜੋ ਕੀਤਾ ਉਹ ਕੀਤਾ। ਹੁਣ ਅਸਲ ਸੱਚ ਕੀ ਆ, ਅੰਦਰੂਨੀ ਸੱਚ ਕੀ ਆ? ਮਿੱਤਰੋ, ਵਿਆਹਾਂ ਤੇ ਤੁਸੀਂ ਵੀ ਜਾਂਦੇ ਹੋ ਤੇ ਮੈਂ ਵੀ ਜਾਂਦਾ, ਉੱਥੇ ਚੱਲਦਾ ਕੀ ਆ ਉਹ ਸਾਰੇ ਦੇ ਉੱਪਰ ਤੁਸੀਂ ਆਪ ਝਾਤ ਮਾਰੋ। ਚੱਲਦਾ ਇਹ ਆ ਜੋ ਮੈਂ ਵੇਖਿਆ, ਇਸ ਘਟਨਾ ਨੂੰ ਛੱਡ ਦਿਓ, ਬਾਕੀ ਥਾਵਾਂ ਤੇ ਜੋ ਚੱਲਦਾ ਉੱਥੋਂ ਆਪਾਂ ਅੰਦਾਜ਼ਾ ਲਾਈਏ ਕੀ ਹੁੰਦਾ। ਵਿਆਹਾਂ ਤੇ ਜਿਹੜੇ ਸ਼ਰਾਬ ਪੀ ਲੈਂਦੇ ਨੇ ਉਹਨਾਂ ਚੋਂ ਜਿਹੜੇ ਕੁਝ ਕੁ ਜ਼ਿਆਦਾ ਚੱਕਵੇਂ ਜਾਂ ਕਹਿ ਲਓ ਕਿ ਫੁਕਰੇ ਹੁੰਦੇ ਨੇ, ਉਹ ਫਿਰ ਜਦੋਂ ਅੱਗੇ ਜਾ ਕੇ ਨੱਚਦੇ ਨੇ ਨਾ, ਉਹ ਫਿਰ ਬੜਾ ਕੁਛ ਇਹੋ ਜਿਹਾ ਕਰਦੇ ਨੇ ਜਿਹਨੂੰ ਵੇਖ ਕੇ ਸਾਰੇ ਹੈਰਾਨ ਹੋ ਰਹੇ ਹੁੰਦੇ ਨੇ। ਉੱਥੇ ਹੀ ਉਹਨਾਂ ਦੀਆਂ ਧੀਆਂ ਭੈਣਾਂ ਵੀ ਬੈਠੀਆਂ, ਆਪਣੀਆਂ ਭੈਣਾਂ, ਆਪਣੀਆਂ ਮਾਵਾਂ, ਆਪਣੀਆਂ ਘਰ ਵਾਲੀਆਂ ਨਾਲ ਹੁੰਦੀਆਂ ਨੇ। ਤੇ ਉਹ ਕੀ ਕਰਦੇ ਨੇ ਉੱਥੇ, ਉਹ ਜਿਹੜੀਆਂ ਸਟੇਜਾਂ ਤੇ ਨੱਚਣ ਵਾਲੀਆਂ ਡਾਂਸਰ ਕੁੜੀਆਂ ਨੇ, ਸੱਚੀ ਉਹਨਾਂ ਨੂੰ ਪੁੱਠੇ ਇਸ਼ਾਰੇ ਕਰਨੇ, ਉਹਨਾਂ ਨੂੰ ਭੱਦੇ ਕਮੈਂਟ ਕਰਨੇ। ਕਈ ਤਾਂ ਇੱਥੋਂ ਤੱਕ ਕਰਦੇ ਨੇ ਕਿ ਉਹਨਾਂ ਨੂੰ ਨੱਚਦੀਆਂ ਨੂੰ ਜੱਫੀ ਪਾ ਲੈਣੀ। ਇੱਥੋਂ ਤੱਕ ਵੀਡੀਓ ਪਈਆਂ ਨੇ ਕਿ ਕਈ ਚਿੱਟੀਆਂ ਦਾੜ੍ਹੀਆਂ ਵਾਲੇ, ਸਿਰ ਤੇ ਪੱਗਾਂ ਬੰਨ੍ਹੀਆਂ, ਤੇ ਉਹਨਾਂ ਬੰਦਿਆਂ ਨੇ ਵੀ ਸਟੇਜ ਤੇ ਚੜ੍ਹ ਕੇ ਡਾਂਸਰਾਂ ਦੇ ਨਾਲ ਜੱਫੀ ਪਾਉਣ ਵਾਲੀ ਹਰਕਤ ਕੀਤੀ।
ਉੱਥੇ ਦੇਖਿਆ ਜਿਹੜਾ ਬੰਦਾ ਅਕਲੋਂ ਤੇ ਮਤਲਬ ਆਪਾਂ ਕਹਿ ਸਕਦੇ ਹਾਂ ਮਾਨਸਿਕਤਾ ਤੋਂ ਬਿਲਕੁਲ ਹੀ ਪੈਦਲ ਹੁੰਦਾ, ਉਹ ਬਹੁਤ ਜ਼ਿਆਦਾ ਫੁਕਰਾ ਬਣ ਜਾਂਦਾ। ਤੇ ਇਹੋ ਜਿਹੇ ਫੁਕਰਿਆਂ ਨੂੰ ਪਿੰਡ 'ਚ, ਇਲਾਕੇ 'ਚ ਤਾਂ ਕੋਈ ਵੇਖਦਾ ਸੁਣਦਾ ਨਹੀਂ, ਉਹ ਫਿਰ ਵਿਆਹਾਂ 'ਚ ਜਾ ਕੇ ਆਪਣੀ ਔਕਾਤ ਵਿਖਾਉਂਦੇ ਨੇ। ਤੇ ਉਹ ਫਿਰ ਮਤਲਬ ਪਹਿਲਾਂ ਤਾਂ ਖਾਣ ਪੀਣ ਤੇ ਕਈ ਤਰ੍ਹਾਂ ਦੇ ਉਹ ਲੱਛਣ ਕਰਦੇ ਨੇ, ਜਿਵੇਂ ਕਿ ਵੇਟਰਾਂ ਤੇ ਰੋਅਬ ਮਾਰੀ ਜਾਣਾ, ਵੇਟਰਾਂ ਨੂੰ ਕਹਿਣਾ, ਜਾਓ ਓਏ ਕਾਕੇ ਫਲਾਣਾ ਲੈ ਕੇ ਆ, ਰੋਸਟਡ ਲੈ ਕੇ ਆ, ਨਹੀਂ ਹੁਣ ਤਰੀ ਵਾਲਾ ਲੈ ਕੇ ਆ, ਨਹੀਂ ਇਹ ਚਾਟ ਨਹੀਂ ਅਸੀਂ ਖਾਂਦੇ, ਕੀਵੀ ਕੀਵੀ ਪਾ ਕੇ ਲੈ ਕੇ ਆ। ਜਿਨ੍ਹਾਂ ਨੂੰ ਘਰੇ ਕਦੀ ਚੱਜ ਦੀ ਸਬਜ਼ੀ ਨਹੀਂ ਜੁੜੀ ਹੁੰਦੀ, ਉਹ ਵੀ ਵਿਆਹਾਂ 'ਚ ਜਾ ਕੇ, ਜਿਹੜੇ ਫੁਕਰੇ ਨੇ ਉਹਨਾਂ ਦੀ ਗੱਲ ਕਰ ਰਿਹਾ ਮੈਂ, ਸਾਰਿਆਂ ਦੀ ਨਹੀਂ, ਉੱਥੇ ਜਾ ਕੇ ਵੇਟਰਾਂ ਤੇ ਰੋਅਬ ਮਾਰ ਕੇ ਕੱਲੀ ਕੀਵੀ ਕੀਵੀ ਭਾਲਦੇ ਨੇ। ਔਰ ਫਿਰ ਜਦੋਂ ਉਹ ਸਟੇਜ ਦੇ ਮੂਹਰੇ ਜਾ ਕੇ ਨੱਚਦੇ ਨੇ ਤਾਂ ਉਹ ਐਸੀਆਂ ਹਰਕਤਾਂ ਕਰਦੇ ਨੇ ਕਿ ਜੇ ਸੌ ਦਾ ਨੋਟ ਆ ਉਹਨਾਂ ਕੋਲ ਇੱਕ, ਕਿਉਂਕਿ ਅਸੀਂ ਕਿਸਾਨ ਮਜ਼ਦੂਰ ਜਿਹੜੇ ਆਮ ਲੋਕ ਆ, ਸਾਡੀ ਹਾਲਤ ਸਰਕਾਰਾਂ ਦੀਆਂ ਨੀਤੀਆਂ ਕਰਕੇ ਬਹੁਤ ਮਾੜੀ ਹੈ। ਤੇ ਦਿਖਾਵਾ ਉਹ ਜਿਹੜਾ ਜੈਜੀ ਬੈਂਸ ਦਾ ਗੀਤ ਆਇਆ ਸੀ, ਸਾਨੂੰ ਰੱਬ ਨੇ ਬਣਾਇਆ ਮਹਾਰਾਜੇ, ਸਾਡੀ ਰੀਸ ਕੌਣ ਕਰ ਲੂ। ਵਿਆਜ ਤੇ ਪੈਸੇ ਲੈ ਕੇ ਕੱਪੜੇ ਪਾਏ ਹੁੰਦੇ ਨੇ, ਵਿਆਜ ਤੇ ਪੈਸੇ ਲੈ ਕੇ ਤੇਲ ਪਾ ਕੇ ਤੇ ਵਿਆਹ ਤੱਕ ਪਹੁੰਚੇ ਹੁੰਦੇ ਨੇ, ਗੋਡੇ ਗੋਡੇ ਕਰਜ਼ਾ ਚੜ੍ਹਿਆ ਹੁੰਦਾ ਤੇ ਉਹ ਉੱਥੇ ਟਪੂਸੀਆਂ ਮਾਰ ਰਹੇ ਹੁੰਦੇ ਨੇ, ਸਾਨੂੰ ਰੱਬ ਨੇ ਬਣਾਇਆ ਮਹਾਰਾਜੇ, ਸਾਡੀ ਰੀਸ ਕੌਣ ਕਰ ਲੂ। ਤੇ ਫਿਰ ਉਹਨਾਂ ਚੋਂ ਜਿਹੜੇ ਵੱਧ ਫੁਕਰੇ ਹੁੰਦੇ ਨੇ, ਉਹ ਫਿਰ ਇਹ ਜਿਹੜੀਆਂ ਕੁੜੀਆਂ ਸਟੇਜਾਂ ਤੇ ਨੱਚ ਰਹੀਆਂ ਹੁੰਦੀਆਂ ਨੇ, ਅਸਲ 'ਚ ਇਹ ਮਜਬੂਰ ਹੁੰਦੀਆਂ ਨੇ, ਇਹ ਇਹਨਾਂ ਇਹਨਾਂ ਨੂੰ ਰੋਟੀ ਖਾਤਰ ਨੱਚਣਾ ਪੈਂਦਾ, ਤੇ ਉਹਨਾਂ ਤੇ ਹਵਾ ਕਰਦੇ ਨੇ, ਉਹਨਾਂ ਨੂੰ ਪੁੱਠੇ ਕਮੈਂਟ, ਉਹ ਉਹਨਾਂ ਨੂੰ ਐਂ ਸਮਝਦੇ ਨੇ ਵੀ ਜਿਵੇਂ ਅਸੀਂ ਸੱਚੀ ਮਹਾਰਾਜੇ ਆ ਤੇ ਇਹ ਤਾਂ ਕੋਈ ਮੁਜਰਾ ਕਰਨ ਵਾਲੀ ਹੈ ਸਾਡੇ ਸਾਹਮਣੇ। ਉਹ ਜਿਹੜਾ ਸੌ ਦੋ ਸੌ ਰੁਪਈਆ ਘਰੋਂ ਲੈ ਲੂ ਕੇ ਆਏ ਨੇ, ਸੌ ਦਾ ਉਹਦੇ ਚੋਂ ਦਸਾਂ ਦਸਾਂ ਵਾਲੇ ਕਰਾ ਲੈਂਦੇ ਨੇ, ਫਿਰ ਦਸਾਂ ਦਸਾਂ ਵਾਲੇ ਦੋ ਦੋ ਜੋੜ ਕੇ ਐਦਾਂ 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 ਉੱਤੋਂ ਸੁੱਟਦੇ ਨੇ ਉਹਨਾਂ ਕੁੜੀਆਂ ਦੇ, ਵੀ ਜਿਵੇਂ ਪਤਾ ਨਹੀਂ ਕੀ ਇਹਨਾਂ ਨੇ ਇੰਨਾ ਜ਼ਿਆਦਾ ਧਨ ਜੋੜਿਆ ਤੇ ਲੁਟਾ ਰਹੇ ਨੇ। ਮੈਨੂੰ ਤਾਂ ਇਹ ਲੱਗਦਾ ਹੁੰਦਾ ਜਿਹੜਾ ਬੰਦਾ ਵਿਆਹਾਂ 'ਚ ਪੈਸੇ ਆਏ ਆ ਸੁੱਟਦਾ ਨਾ ਨੱਚਣ ਵਾਲੀਆਂ ਤੋਂ, ਮੈਨੂੰ ਉਹਦੀ ਅਕਲ ਬਹੁਤ ਘੱਟ ਲੱਗਦੀ ਹੁੰਦੀ ਆ, ਕਿਉਂਕਿ ਉਹ ਸਿਰੇ ਦਾ ਮੈਨੂੰ ਤਾਂ ਫੁਕਰਾ ਲੱਗਦਾ ਹੁੰਦਾ। ਮੈਨੂੰ ਤਾਂ ਇੰਝ ਲੱਗਦਾ ਹੁੰਦਾ ਕਿ ਹੈਗਾ ਹੋਊਗਾ ਕੁਝ ਨਹੀਂਗਾ। ਜੇ ਇੱਥੇ ਹੁਣ ਇਹਨੂੰ ਕਹਿ ਨਾ ਵੀ ਯਾਰ ਆਹ ਪਿੰਡ ਦੇ ਵਿੱਚ ਦਸ ਕੁ ਗਰੀਬ ਬੱਚੇ ਨੇ ਤੇ ਇਹਨਾਂ ਦੀ ਪੜ੍ਹਾਈ ਦਾ ਖਰਚਾ ਆਪਾਂ ਕਰਨਾ, ਤੇ ਇਹਦੀ ਜਾਨ ਨਿਕਲ ਜਾਣੀ ਆ। ਜੇ ਕਹਿ ਨਾ ਵੀ ਉੱਥੇ ਯਾਰ ਆ ਗਰੀਬ ਲੋਕ ਨੇ ਵਿਚਾਰੇ ਤੇ ਉਹਨਾਂ ਨੂੰ ਘਰ ਪਾ ਕੇ ਦੇਣਾ ਆਪਾਂ, ਤੇ ਇਹਦੇ ਤੋਂ ਦੋ ਚਾਰ ਹਜ਼ਾਰ ਰੁਪਈਆ ਮੰਗ ਲਿਆ ਤੇ ਇਹਦੀ ਜਾਨ ਨਿਕਲ ਜਾਣੀ ਆ। ਤੇ ਜੇ ਕਹਿ ਵੀ ਯਾਰ ਉੱਥੇ ਇੱਕ ਬਜ਼ੁਰਗ ਬੇਬੇ ਹੈ ਤੇ ਉਹ ਬਹੁਤ ਗਰੀਬ ਹੈ ਤੇ ਯਾਰ ਉਹਦੀਆਂ ਆਪਾਂ ਅੱਖਾਂ ਬਣਵਾ ਕੇ ਦੇਣੀਆਂ ਜਾਂ ਉਹਦਾ ਇਲਾਜ ਕਰਾਉਣਾ ਤੇ ਪੱਚੀ ਹਜ਼ਾਰ ਖਰਚ ਆਉਣਾ, ਦਸ ਹਜ਼ਾਰ ਪਾ ਦੇਗਾ, ਫੇਰ ਇਹਨਾਂ ਦੀ ਜ਼ੁਬਾਨ ਠਾਕੀ ਜਾਂਦੀ ਆ ਤੇ ਅੱਗੇ ਪਿੱਛੇ ਇਹਨਾਂ ਦੀਆਂ ਜੇਬਾਂ 'ਚ ਹੱਥ ਮਾਰਿਆ ਸਿਰਫ ਧਾਗੇ ਹੀ ਨਿਕਲਦੇ ਨੇ। ਤੇ ਇਹ ਇਹੋ ਜਿਹੇ ਬੰਦੇ ਵਿਆਹਾਂ ਤੇ ਜਾ ਕੇ ਉਥੇ ਫਿਰ ਜਿੰਨਾ ਆਪਣਾ ਆਪ ਵਿਖਾਉਂਦੇ ਨੇ, ਉਹ ਤੁਸੀਂ ਆਪ ਝਾਤੀ ਮਾਰ ਲਓ। ਇੱਕ ਤਾਂ ਜਿਹੜੇ ਬੰਦੇ ਸੋਲਿਡ ਹੁੰਦੇ ਨੇ, ਅਸੂਲੀ ਹੁੰਦੇ ਨੇ, ਜਿਹੜੇ ਬੰਦੇ ਸੱਚੀ ਕੋਈ ਚੀਜ਼ ਹੁੰਦੇ ਨੇ, ਉਹ ਵਿਆਹਾਂ ਸ਼ਾਦੀਆਂ ਜਾਂ ਪ੍ਰੋਗਰਾਮਾਂ ਤੇ ਜਾ ਕੇ ਕਦੇ ਆਪਣੀ ਔਕਾਤ ਨਹੀਂ ਵਿਖਾਉਂਦੇ, ਨਾ ਪੀਣ 'ਚ, ਨਾ ਖਾਣ 'ਚ, ਨਾ ਆਪਦਾ ਆਪ ਵਿਖਾਉਣ 'ਚ, ਨਾ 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 ਨੱਚਣ 'ਚ, ਨਾ ਡਾਂਸਰਾਂ ਨਾਲ, ਨਾ ਹੀ ਕੋਈ ਹੋਰ ਹਵਾਬਾਜੀ ਨਾਲ। ਤਾਂ ਮੈਨੂੰ ਇੰਜ ਲੱਗਦਾ ਕਿ ਇਸ ਵਿਆਹ 'ਚ ਕੀ ਵਾਪਰਿਆ, ਇਹ ਤਾਂ ਦੋਵੇਂ ਧਿਰਾਂ ਬੋਲ ਹੀ ਰਹੀਆਂ ਨੇ, ਪਰ ਆਮ ਤੌਰ ਤੇ ਜਿਹੜੇ ਚੱਕਵੇਂ ਹੁੰਦੇ ਨੇ ਉਹ ਬਹੁਤ ਕੁਝ ਕਰਦੇ ਨੇ ਤੇ ਉਹ ਤੁਸੀਂ ਸਾਰਿਆਂ ਨੇ ਵੇਖਿਆ ਹੀ ਹੋਇਆ। ਬਹੁਤ ਮਿਹਰਬਾਨੀ, ਸ਼ੁਕਰੀਆ।